ਦੁਬਿਧਾ ਦੇ ਸ਼ਿਕਾਰ ਆ। ਸਵੇਰੇ ਗੁਰਦੁਆਰੇ ਜਾਂਦੇ ਹਾਂ ਤੇ ਸ਼ਾਮ ਨੂੰ ਕਿਤੇ ਚੌਂਕੀ ਵਾਲੇ ਕੋਲ ਵੀ ਚੱਲ ਜਾਂਦੇ ਵੀ ਉੱਥੇ ਚੌਂਕੀ ਭਰ ਕੇ ਵੇਖ ਲਓ। ਇੱਦਾਂ ਕਹੀ ਜਾਣਗੇ, ਇਹਦੇ 'ਚ ਕੋਈ ਫੱਕਰ ਆ ਗਿਆ, ਇਹਨੂੰ ਕੋਈ ਓਪਰੀ ਛਾਏ ਆ। ਆ ਜਿਹਦੇ ਵੀ ਓਪਰੀ ਛਾਇਆ ਨਾ, ਕੋਈ ਬੀਬੀ ਜਾਂ ਬੰਦੇ 'ਚ, ਉਹਨੂੰ ਕੰਮੇ ਲਾਓ, ਆਪਰੀ ਓਪਰੀ ਛਾਇਆ ਭੱਜ ਜਾਣੀ ਆ। ਸੌਖਾ ਤਰੀਕਾ। ਵਿਹਲੇ ਬੰਦੇ 'ਚ ਓਪਰੀ ਛਾਇਆ ਆਉਂਦੀ ਆ। ਜਿਹੜਾ ਬੰਦਾ ਕਹਿੰਦਾ ਓਪਰੀ ਛਾਇਆ, ਉਹਨੂੰ ਕਹੋ ਪੰਜ ਪੰਡਾਂ ਪੱਠਿਆਂ ਦੀਆਂ ਵੱਢ, ਨਾਲੇ ਛਾਇਆ ਨੂੰ ਨਾਲ ਲਾਓ। ਜਿਹੜੀ ਬੀਬੀ ਕਹਿੰਦੀ ਮੇਰੇ 'ਚ ਓਪਰੀ ਛਾਇਆ, ਉਹਨੂੰ ਕਹੋ ਅੱਜ ਮਸ਼ੀਨ ਖਰਾਬ ਆ, ਕੱਪੜੇ ਧੋ ਭੈਣੇ। ਓਪਰੀ ਛਾਇਆ ਨੇ ਆਪੇ ਭੱਜ ਜਾਣਾ ਕੰਧ ਟੱਪ ਕੇ। ਓਪਰੀ ਛਾਇਆ ਹੋਣੀ ਨਹੀਂ ਆ। ਵਿਹਲੇ ਬੰਦਿਆਂ 'ਚ ਓਪਰੀ ਛਾਇਆ ਭਾਈ। ਆ ਜਿੰਨੇ ਵੀ ਲੋਕ ਆ, ਜੇ ਕੋਈ ਤੁਹਾਡੇ 'ਚ ਵੀ ਓਪਰੀ ਛਾਇਆ ਵਾਲਾ ਬੈਠਾ ਨਾ, ਆ ਲੰਗਰ ਵਾਲੇ ਭਾਂਡੇ ਮਜਾਇਆ, ਉਹਦੇ ਕੋਲ ਓਪਰੀ ਛਾਇਆ ਭੱਜ ਜਾਣੀ ਆ। ਉਹਨੂੰ ਕਹੋ ਥਾਲੀਆਂ ਮਾਂਜਣੀਆਂ, ਬਾਅਦ 'ਚ ਦੇਗ ਵਰੇ ਤੂੰ ਧੋਣੇ ਆ, ਓਪਰੀ ਛਾਇਆ ਲੱਭਣੀ ਨਹੀਂ ਆ। ਅੱਛਾ, ਓਪਰੀ ਛਾਇਆ ਵੀ ਉਦੋਂ ਹੀ ਆਉਂਦੀ ਆ ਜਦੋਂ ਕੰਮ ਕਰਨ ਵਾਲਾ ਹੋਵੇ। ਇਹ ਬੜੀ ਪੁਰਾਣੀ ਗੱਲ ਹੈ, ਅਸੀਂ ਪਿੰਡਾਂ ਜਦੋਂ ਸੈਂਟਰ ਲਾ ਕੇ ਕਲਾਸਾਂ ਲਾਉਂਦੇ ਹੁੰਦੇ ਸੀ ਤੇ ਇੱਕ ਪਿੰਡ ਵਿੱਚ ਅਸੀਂ ਗਏ ਤੇ ਉਹ ਸਾਨੂੰ ਦੱਸਣ ਜੀ ਸਾਡੇ ਪਿੰਡ ਇੱਕ ਉਹ ਪਰਿਵਾਰ ਵਿਚਾਰਾ ਮਾਤੜ ਸੀ। ਉਹ ਕਹਿੰਦਾ ਭਾਜੀ ਬੜਾ ਦੁਖੀ ਆ, ਪੁੱਤ ਵਿਆਹਿਆ, ਕਹਿੰਦਾ ਜਿੱਦਣ ਦੀ ਨੂੰਹ ਵਿਆਹ ਕੇ ਘਰ ਲਿਆਇਆ, ਆਂਦਾ ਵੀ ਇੰਨਾ ਤੰਗ ਹੋਏ ਪਏ ਆ, ਪੁੱਛੋ ਕੁਝ ਨਾ। ਅਸੀਂ ਕਿਹਾ ਵੀ ਕੋਈ ਗੱਲ ਨਹੀਂ, ਕਲਾਸ ਤੋਂ ਬਾਅਦ ਅਸੀਂ ਉਸ ਪਿੰਡ ਹੀ ਠਹਿਰੇ, ਅਸੀਂ ਚਲੇ ਗਏ। ਉਹ ਸਾਨੂੰ ਆਂਦਾ ਜੀ ਇਹ 'ਚ ਮਤਲਬ ਕੋਈ ਨਾ ਕੋਈ ਓਪਰੀ ਛਾਇਆ ਆ ਜਾਂਦੀ ਹੈ। ਉਹ ਸਾਨੂੰ ਜਦੋਂ ਬਾਅਦ 'ਚ ਪਤਾ ਲੱਗਾ ਵੀ ਓਪਰੀ ਛਾਇਆ ਕਾਹਦੀ ਸੀ, ਓਪਰੀ ਛਾਇਆ ਆਹਦੀ ਸੀ ਵੀ ਉਹ ਬੀਬੀ ਆਈ ਸੀ ਜਿਸ ਘਰੋਂ, ਉੱਥੇ ਸੀ ਕੱਲਾ ਕੱਲਾ ਪਰਿਵਾਰ, ਇੱਥੇ ਆ ਗਈ ਵੱਡੇ ਟੱਬਰ 'ਚ, ਤੇ ਇੱਥੇ ਹੁਣ ਭਾਂਡੇ ਵੀ ਮਾਂਜਣੇ ਪੈਣੇ ਸੀ ਤੇ ਕੱਪੜੇ ਵੀ ਧੋਣੇ ਪੈਣੇ ਸੀ। ਉਹ ਬੀਬੀ ਨੂੰ ਕਿਸੇ ਨੇ ਦੱਸਿਆ ਵੀ ਤੂੰ ਚੁੱਪ ਕਰਕੇ ਜਦੋਂ ਭਾਂਡੇ ਮਾਂਜਣ ਵਾਲੇ ਹੋਣ ਉਦੋਂ ਕਹਿ ਦਿਆ ਕਰ ਵੀ ਮੈਂ ਤਾਂ ਸਿਰ ਮਾਰ ਲੱਗ ਪਿਆ ਕਰ, ਨਾਲੇ ਸੱਸ ਤੈਨੂੰ ਨਿੰਬੂ ਪਾਣੀ ਪਿਆਊ, ਦਰਾਣੀ ਭੱਜੀ ਫਿਰੂ ਨਿੰਬੂ ਪਾਣੀ ਬਣਾਉਂਦੇ। ਅੱਛਾ, ਜਦੋਂ ਭਾਂਡੇ ਮਾਂਜੇ ਜਾਂਦੇ ਸੀ ਉਦੋਂ ਠੀਕ ਹੋ ਜਾਂਦੀ ਸੀ, ਜਦੋਂ ਫੇਰ ਕੱਪੜੇ ਧੋਣ ਵਾਲੇ ਉਦੋਂ ਫੇਰ ਉਹਦੇ 'ਚ ਓਪਰੀ ਛਾਇਆ ਆ ਜਾਣੀ। ਉਹ ਜਦੋਂ ਕੱਪੜੇ ਧੁਪ ਜਾਣੇ ਓਪਰੀ ਛਾਇਆ ਫੇਰ ਬਾਹਰ ਚੱਲ ਜਾਣੀ। ਬਹੁਤਿਆਂ ਨੂੰ ਤਾਂ ਕੰਮ ਵੇਖ ਕੇ ਓਪਰੀ ਛਾਇਆ ਆਉਂਦੀ ਆ। ਸਾਨੂੰ ਕਈ ਵਾਰੀ ਬੰਦੇ ਕਹਿਣਗੇ ਜੇ ਓਪਰੀ ਛਾਇਆ ਤੁਹਾਨੂੰ ਲੱਭ ਗਈ, ਮੈਂ ਕਿਹਾ ਅਸੀਂ ਤਾਂ ਉਹਦੇ ਕੋਲੋਂ ਕੰਮ ਲਵਾਂਗੇ ਭਾਈ, ਜੇ ਓਪਰੀ ਛਾਇਆ ਆਪਾਂ ਨੂੰ ਲੱਭ ਗਈ ਤੇ। ਅਜੇ ਤੱਕ ਤਾਂ ਲੱਭੀ ਕੋਈ ਨਹੀਂ। ਇਹ ਸਭ ਕਹਾਣੀਆਂ ਬਣਾਈਆਂ ਹੋਈਆਂ ਨੇ ਵੀ ਉਹਨੂੰ ਹਵਾ ਹੋ ਗਈ ਆ ਜੀ, ਉਹਨੂੰ ਇਦਾਂ ਹੋ ਗਿਆ ਜੀ, ਇਹ ਕਹਾਣੀਆਂ ਬਣਾਈਆਂ ਵਾ। ਕਦੀ ਕਿਸੇ ਦੂਜੇ, ਅੱਛਾ, ਓਪਰੀ ਛਾਇਆ ਵੀ ਪੰਜਾਬੀ ਦੀ ਪੰਜਾਬੀ 'ਚ ਹੀ ਆਉਂਦੀ ਆ। ਪੰਜਾਬੀ 'ਚ ਭਈਆ ਆਣ ਕੇ ਨਹੀਂ ਹਿੰਦੀ ਬੋਲਦਾ। ਕਦੀ ਵੇਖਿਆ ਵੀ ਕਿਸੇ ਪੰਜਾਬੀ 'ਚ ਗੋਰਾ ਆਣ ਕੇ ਇੰਗਲਿਸ਼ ਬੋਲਣ ਲੱਗ ਪਿਆ ਹੋਵੇ? ਮਤਲਬ ਓਪਰੀ ਛਾਇਆ ਨੂੰ ਇੰਨੀ ਕੁ ਨੌਲੇਜ ਹੈਗੀ ਵੀ ਜਾਣਾ ਆਪਣੀ ਕੈਟਾਗਰੀ 'ਚ ਹੀ ਆ, ਵੀ ਉਹ ਦੂਜੇ 'ਚ ਨਹੀਂ ਜਾ ਕੇ ਵੜਦਾ। ਮਤਲਬ ਸਾਡੀ ਸੋਚ ਕਿੱਥੇ ਬੈਠੀ ਹੋਈ ਹੈ, ਮਤਲਬ ਕਹਾਣੀਆਂ ਕਿੱਦਾਂ ਦੀਆਂ ਸਾਡੇ ਦਿਮਾਗ 'ਚ ਬਣਾਤੀਆਂ ਤੇ ਉੱਦਾਂ ਦੀਆਂ ਅਸੀਂ ਕਹਾਣੀਆਂ ਬਣਾ ਕੇ ਚੱਕ ਗਏ ਹਾਂ। ਇਹੋ ਜਿਹੇ ਵਹਿਮਾਂ 'ਚੋਂ ਬਾਹਰ ਨਿਕਲੋ, ਕੋਈ ਓਪਰੀ ਸ਼ੈ ਨਹੀਂ ਹੁੰਦੀ। ਮਾਨਸਿਕ ਬਿਮਾਰੀਆਂ ਵਾ, ਅਸੀਂ ਡਿਪਰੈਸ਼ਨ ਦੇ ਸ਼ਿਕਾਰ ਹਾਂ ਤੇ ਇਕੱਲੇ ਰਹਿ ਗਏ ਹਾਂ। ਕਦੀ ਹੁੰਦਾ ਸੀ ਬੰਦਾ ਚੌਂ ਬੰਦਿਆਂ 'ਚ ਬਹਿੰਦਾ। ਵੇਖੋ ਆਪਾਂ ਬਜ਼ੁਰਗੋ ਉਹਨਾਂ ਘਰਾਂ 'ਚ ਰਹੇ ਹਾਂ ਜਿੱਥੇ ਸਾਡੇ ਬਜ਼ੁਰਗ ਖੇਤੀ ਨਾਲ ਵੀ ਗੱਲਾਂ ਕਰ ਲੈਂਦੇ ਸੀ, ਫਸਲ ਨਾਲ ਵੀ ਗੱਲਾਂ ਕਰ ਲਈਆਂ, ਮੱਝਾਂ ਗਾਵਾਂ ਨੂੰ ਨਾਲੇ ਨਵ੍ਹਾਈ ਜਾਣਾ ਤੇ ਪਸ਼ੂਆਂ ਨਾਲ ਵੀ ਬੋਲੀ ਜਾਣਾ। ਉਹਨਾਂ ਕਹਿਣਾ ਇਹ ਪਸ਼ੂਆਂ ਨਾਲ ਵੀ ਬੋਲੀ ਜਾਂਦਾ ਵਾ, ਤਰੀਕਾ ਸੀ ਨਾ। ਅੱਜ ਅਸੀਂ ਆਪਣੇ ਘਰ 'ਚ ਟੱਬਰਾਂ ਦੇ ਜੀਆਂ ਨਾਲ ਵੀ ਨਹੀਂ ਬੋਲਦੇ। ਮਾਂ ਕਿਤੇ ਬੈਠੀ ਆ, ਬਾਪੂ ਕਿਤੇ ਬੈਠਾ, ਆਪਾਂ ਕਿਤੇ ਬੈਠੇ ਆ, ਕਿਉਂਕਿ ਇਹ ਮੋਬਾਈਲ ਆ।
ਕਈ ਵਾਰੀ ਕਰੀ ਵੀ ਘਰ 'ਚ ਚਾਰ ਜੀ ਹੁੰਦੇ ਆ, ਚੌਹਾਂ ਨੇ ਮੋਬਾਈਲ ਫੜਿਆ, ਇੰਜ ਲੱਗਦਾ ਘਰ 'ਚ ਜੀ ਕੋਈ ਨਹੀਂ ਹੈਗਾ। ਤੇ ਜੇ ਕਿਤੇ ਮਾੜੀ ਮੋੜ ਕਿਤੇ ਉੱਥੋਂ ਰੇਂਜ ਉੱਡ ਜੇ, ਇੰਟਰਨੈਟ ਨਾ ਚੱਲਦਾ ਹੋਵੇ, ਫੇਰ ਮਾੜਾ ਮੋੜ ਕਿਸੇ ਨੂੰ ਪੁੱਛ ਲੈਂਦੇ ਵੀ ਕਿੱਦਾਂ ਠੀਕ ਆ ਤੂੰ, ਨਹੀਂ ਤੇ ਕੋਈ ਨਹੀਂ ਕਿਸੇ ਨੂੰ ਪੁੱਛਦਾ, ਆਪੋ ਆਪਣੇ ਮੋਬਾਈਲਾਂ 'ਚ ਲੱਗੇ ਆ। ਮਤਲਬ ਆਹ ਸਾਡੇ ਹਾਲਾਤ ਨੇ। ਅਸੀਂ ਇਹ ਚੀਜ਼ਾਂ ਸਾਡੇ ਸੁੱਖ ਲਈ ਬਣੀਆਂ ਸੀ ਤੇ ਅਸੀਂ ਇਹ ਤੋਂ ਦੁਖੀ ਹੋ ਗਏ ਹਾਂ। ਗੁੱਸਾ ਨਾ ਮਨਾਇਓ ਸਾਧ ਸੰਗਤ ਜੀ। ਰੋਟੀ ਖਾਣ ਲੱਗਿਆਂ ਵੀ ਅਸੀਂ ਉਹਦੇ 'ਚ ਵੜ ਜਾਂਦੇ ਹਾਂ। ਰਾਤ ਨੂੰ ਸੌਂਦਿਆਂ ਸੌਂਦਿਆਂ ਹਿੱਕ ਤੇ ਰਾਤ ਨੂੰ ਡਿੱਗਦਾ ਮੋਬਾਈਲ, ਫੇਰ ਸੌਂਦਾ ਬੰਦਾ, ਤੇ ਸਰਾਣੇ ਲਾਗੇ ਰੱਖ ਕੇ ਸੌਣਾ। ਸਵੇਰੇ ਉੱਠਦਿਆਂ ਸਾਰ ਜੇ ਰਾਤ ਨੂੰ ਕਿਤੇ ਮਾੜਾ ਮੋੜ ਜਾਗ ਖੁੱਲੀ, ਫੇਰ ਉੱਠ ਕੇ ਵੇਂਹਦਾ ਵੀ ਕੋਈ ਮੈਸੇਜ ਤਾਂ ਨਹੀਂ ਆਇਆ। ਵੀ ਤੂੰ ਦੱਸ, ਤੇਰਾ ਅੰਬਾਨੀਆਂ ਨਾਲ ਬਿਜ਼ਨਸ ਸਾਂਝਾ ਵੀ ਤੈਨੂੰ ਅੱਧੀ ਰਾਤ ਪੁੱਛਣਾ ਵੀ ਮਾਲ ਆਇਆ ਕਿ ਨਹੀਂ ਆਇਆ। ਮਤਲਬ ਸਾਡੀ ਸੋਚ ਕਿੱਥੇ ਖਲੋਤੀ ਹੋਈ ਆ। ਇਹ ਚੀਜ਼ਾਂ ਸੁੱਖ ਵਾਸਤੇ ਸੀ। ਅੱਜ ਨਾ ਸਾਡਾ ਸੌਣ ਦਾ ਟਾਈਮ ਸਹੀ ਆ, ਨਾ ਸਾਡੇ ਉੱਠਣ ਦਾ ਟਾਈਮ ਸਹੀ ਆ। ਜੇ ਅਸੀਂ ਤੰਦਰੁਸਤ ਰਹਿਣਾ ਚਾਹੁੰਦੇ ਹਾਂ ਤੇ ਸ਼ਾਮ ਨੂੰ ਟਾਈਮ ਨਾਲ ਸੌਣ ਦੀ ਆਦਤ ਪਾਈਏ, ਸਵੇਰੇ ਟਾਈਮ ਨਾਲ ਉੱਠਣ ਦੀ ਆਦਤ ਪਾਈਏ। ਪੁਰਾਣੇ ਬਜ਼ੁਰਗਾਂ ਦੇ ਕੋਲ ਤੰਦਰੁਸਤੀ ਕਿਉਂ ਸੀ? ਉਹ ਸ਼ਾਮਾਂ ਨੂੰ ਸੂਰਜ ਲਹਿੰਦੇ ਰੋਟੀ ਖਾ ਲੈਂਦੇ ਸੀ, ਟਾਈਮ ਨਾਲ ਹੀ ਸੌਂ ਜਾਂਦੇ ਸੀ, ਸਵੇਰੇ ਤੜਕੇ ਉੱਠਣਾ ਉਹਨਾਂ ਨੇ, ਬਿਮਾਰੀ ਲਾਗੇ ਆਉਂਦੀ ਕੋਈ ਨਹੀਂ ਸੀ। ਅੱਜ ਇਹ ਪਹਿਲਾਂ ਬਿਮਾਰੀਆਂ ਸ਼ਹਿਰਾਂ 'ਚ ਆਈਆਂ, ਹੌਲੀ ਹੌਲੀ ਇਹ ਪਿੰਡਾਂ 'ਚ ਵੀ ਆ ਗਈਆਂ ਨੇ, ਕਿਉਂਕਿ ਲੇਟ ਉੱਠਣ ਦੀ ਆਦਤ ਪੈ ਗਈ ਤੇ ਸੱਦਾ ਪੱਤਰ ਬਿਮਾਰੀਆਂ ਨੂੰ, ਇਨਵੀਟੇਸ਼ਨ ਅਸੀਂ ਖੁਦ ਆਪ ਦੇ ਰਹੇ ਹਾਂ। ਆਓ ਤੰਦਰੁਸਤੀ ਲੈ ਕੇ ਆਓ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਚਿੜੀ ਚੌਕੀ ਪਹੁ ਫੁੱਟੀ ਵਗਨ ਬਹੁਤ ਤਰੰਗ। ਸਵੇਰੇ ਟਾਈਮ ਨਾਲ ਉੱਠਣ ਦੀ ਆਦਤ ਪਾਓ, ਘਰਾਂ ਦੇ ਕੰਮ ਟਾਈਮ ਨਾਲ ਕਰੋ, ਸਤਿਗੁਰੂ ਦੀ ਸਵੇਰੇ ਉੱਠ ਕੇ ਬਾਣੀ ਪੜ੍ਹੋ, ਸ਼ਬਦ ਬਾਣੀ ਕੰਠ ਕਰੋ, ਗੁਰੂ ਦੀ ਗੋਦ ਵਿੱਚ ਬਹਿਣ ਦੀ ਆਦਤ ਪਾਓ, ਜੀਵਨ ਸਾਡੇ ਸੌਖੇ ਹੋ ਜਾਣਗੇ। ਮਨਸਾ ਮਾਰ, ਮਾੜੀ ਭਾਵਨਾ ਨੂੰ ਖਤਮ ਕਰਕੇ, ਦੁਬਿਧਾ ਦਾ ਸ਼ਿਕਾਰ ਜਿਹੜਾ ਬੰਦਾ ਹੋਇਆ ਵਾ, ਮਨਸਾ ਮਾਰ ਦੁਬਿਧਾ ਸਹਿਜ ਸਮਾਣੀ, ਇਹਨੂੰ ਸਹਿਜ ਵਿੱਚ ਟਿਕਾ ਲਓ। ਕਹਿਣ ਲੱਗੇ ਪਾਇਆ ਨਾਮ ਅਪਾਰਾ, ਹਰ ਰਸ ਚਾਖ ਮਨ ਨਿਰਮਲ ਹੋਆ। ਹਰੀ ਦਾ ਰਸ ਚੱਖ ਕੇ ਤੇ ਮਨ ਨਿਰਮਲ ਹੋ ਗਿਆ, ਮੈਲ ਤੋਂ ਰਹਿਤ ਹੋ ਗਿਆ। ਕਿਲਵਿਖ ਘਟ ਨਾਰਾ, ਜਿਹੜੇ ਅੰਦਰ ਕਿਲਵਿਖ ਸੀ, ਮਾੜੇ ਵਿਚਾਰ ਸੀ, ਉਹ ਖਤਮ ਹੋ ਗਏ। ਕਹਿੰਦੇ ਸ਼ਬਦ ਮਰੋ, ਸਾਰੇ ਬੋਲੋ, ਸ਼ਬਦ ਮਰੋ ਫਿਰ ਜੀਵੋ ਸਦ ਹੀ। ਸ਼ਬਦ ਦੀ ਵਿਚਾਰ ਦੇ ਨਾਲ ਆਪਣੇ ਆਪ ਨੂੰ ਬੁਰਿਆਂ ਕੰਮਾਂ ਤੋਂ ਮਾਰਨਾ ਵਾ ਤੇ ਚੰਗੇ ਕਰਮਾਂ ਨਾਲ ਜੋੜਨਾ, ਚੰਗੇ ਕੰਮਾਂ ਵਾਲੇ ਬੰਨੇ ਆਪਣੀ ਸੋਚ ਜੋੜਨੀ ਆ। ਸ਼ਬਦ ਮਰੋ ਫਿਰ ਜੀਵੋ ਸਦ ਹੀ। ਪਾਤਸ਼ਾਹ ਕਹਿੰਦੇ ਤਾਂ ਫਿਰ ਮਰਨ ਨਾ ਹੋਈ, ਫਿਰ ਬੰਦਿਆ ਤੇਰਾ ਦੁਬਾਰਾ ਮਰਨ ਨਹੀਂ ਹੋਏਗਾ, ਤੂੰ ਅੰਦਰੋਂ ਨਹੀਂ ਮਰੇਗਾ, ਤੂੰ ਸ਼ਬਦ ਨਾਲੋਂ ਨਹੀਂ ਟੁੱਟੇਗਾ, ਤਾਂ ਫਿਰ ਮਰਨ ਨਾ ਹੋਈ। ਅੰਮ੍ਰਿਤ ਨਾਮ ਸਦਾ ਮਨ ਮੀਠਾ, ਸ਼ਬਦੈ ਪਾਵੈ ਕੋਈ। ਫਿਰ ਅੱਗੇ ਪਾਤਸ਼ਾਹ ਕਹਿੰਦੇ ਦਾਤੈ ਦਾਤ ਰੱਖੀ ਹੱਥ ਆਪਣੇ। ਇਹ ਨਾਮ ਦੀ ਦਾਤ ਦਾਤੇ ਨੇ, ਵਾਹਿਗੁਰੂ ਨੇ ਆਪਣੇ ਹੱਥ ਰੱਖੀ ਆ। ਜਿਸ ਭਾਵੈ ਤਿਸ ਦੇਈ, ਜਿਹੜਾ ਉਹਨੂੰ ਭਾ ਜਾਂਦਾ ਵਾ, ਜਿਹੜਾ ਉਹਨੂੰ ਚੰਗਾ ਲੱਗ ਜਾਂਦਾ, ਉਹਨੂੰ ਦੇ ਦਿੰਦੇ ਆ। ਨਾਨਕ ਨਾਮ ਰਤੇ ਸੁਖ ਪਾਇਆ, ਹੇ ਨਾਨਕ ਆਖ, ਜਿਹੜੇ ਨਾਮ ਨਾਲ ਰਤੇ ਜਾਂਦੇ ਆ ਉਹ ਸੁਖੀ ਹੁੰਦੇ ਆ। ਦਰਗਾਹ ਜਾਪੈ ਸੇਈ। ਆਪਣੀ ਜ਼ਿੰਦਗੀ ਚੰਗੇ ਗੁਣ ਲੈ ਕੇ ਆਈਏ, ਚੰਗੇ ਵਿਚਾਰ ਲੈ ਕੇ ਆਈਏ, ਤਾਂ ਕਿ ਸਾਡੇ ਬੱਚੇ, ਬੱਚੀਆਂ, ਪੁੱਤ, ਧੀ, ਸਾਡੇ ਪਰਿਵਾਰ ਸੁਖੀ ਵਸਣ। ਅਸੀਂ ਗੁਰੂ ਦੀ ਬਾਣੀ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਈਏ। ਜਿੱਥੇ ਅਸੀਂ ਬਾਹਰੀ ਤੌਰ ਤੇ ਆਪਣੇ ਸੋਹਣੇ ਘਰ ਬਣਾ ਕੇ ਬੈਠੇ ਹਾਂ, ਉੱਥੇ ਅੰਦਰ ਵੀ ਸਾਡਾ ਵਧੀਆ ਬਣੇ।
ਅਸੀਂ ਗੁਰੂ ਦੇ ਸ਼ਬਦ ਨਾਲ ਜੁੜੀਏ। ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ। ਪਾਤਸ਼ਾਹ ਕਹਿੰਦੇ ਉਹ ਸੋਹਣੇ ਆ ਜਿਹੜੇ ਸੱਤ ਦਾ ਸੰਗ ਕਰਦੇ ਆ, ਚੰਗੀ ਸੰਗਤ ਕਰਦੇ। ਮੇਰੇ ਮਾਧੋ ਜੀ, ਸਾਰੇ ਬੋਲੋ, ਮੇਰੇ ਮਾਧੋ ਜੀ, ਸਤ ਸੰਗਤ ਮਿਲੈ ਸੋ ਤਰਿਆ। ਇੱਕ ਤਾਂ ਸੰਗਤ ਚੰਗੀ ਕਰੀਏ, ਚੰਗਿਆਂ ਦੇ ਕੋਲ ਬਹੀਏ, ਚੰਗੇ ਵਿਚਾਰ ਸੁਣੀਏ, ਸ਼ੁਭ ਵਿਚਾਰਾਂ ਸਾਡੀਆਂ ਹੋਣਗੀਆਂ। ਜੇ ਸਾਡੀ ਸੰਗਤ ਚੰਗੀ ਹੋਏਗੀ, ਸਾਡੀ ਸੋਚ ਚੰਗੀ ਹੋਏਗੀ, ਸਾਡੀ ਸੋਚ ਚੰਗੀ ਹੋਏਗੀ, ਸਾਡੇ ਕਰਮ ਚੰਗੇ ਹੋਣਗੇ। ਵੇਖੋ, ਇਹ ਲੜੀ ਆ, ਜਿਵੇਂ ਘੁੰਡੀ ਵਿੱਚ ਘੁੰਡੀ ਫਸਦੀ ਆ, ਜਦੋਂ ਆਪਾਂ ਸੰਗਲ ਬਣਾਉਂਦੇ ਕਿੱਦਾਂ ਬਣਦਾ, ਘੁੰਡੀ 'ਚ ਘੁੰਡੀ ਫਸੀ ਹੁੰਦੀ ਆ। ਇਦਾਂ ਹੀ ਸਾਡੇ ਕੰਮਾਂ ਦੀ ਵੀ ਘੁੰਡੀ ਆ। ਪਹਿਲਾਂ ਸੰਗਤ ਚੰਗੀ ਕਰੋ, ਫਿਰ ਸਾਡੀ ਸੋਚ ਚੰਗੀ ਹੋਏਗੀ, ਸੋਚ ਚੰਗੀ ਹੋਏਗੀ ਤੇ ਸਾਡੇ ਕਰਮ ਚੰਗੇ ਹੋਣਗੇ, ਕਰਮ ਚੰਗੇ ਹੋਣਗੇ, ਸਾਡੀਆਂ ਆਦਤਾਂ ਚੰਗੀਆਂ ਹੋਣਗੀਆਂ, ਆਦਤਾਂ ਚੰਗੀਆਂ ਹੋਣਗੀਆਂ, ਫਿਰ ਅਸੀਂ ਦੁਨੀਆ ਤੋਂ ਚਲੇ ਵੀ ਜਾਵਾਂਗੇ, ਸਾਡੀਆਂ ਆਦਤਾਂ ਨੇ, ਸਾਡੇ ਚੰਗੇ ਕਰਮਾਂ ਨੇ ਸਾਨੂੰ ਕਦੀ ਵੀ ਮਰਨ ਨਹੀਂ ਦੇਣਾ। ਲੋਕ ਸਾਡੇ ਸਰੀਰਕ ਤੌਰ ਤੇ ਜਾਣ ਤੋਂ ਬਾਅਦ ਵੀ ਲੋਕ ਕਹਿਣਗੇ, ਭਾਈ ਕੋਈ ਹੁੰਦਾ ਸੀ, ਕਿਸੇ ਦੇ ਕੰਮ ਆਉਂਦਾ ਸੀ, ਕਿਸੇ ਦਾ ਕੰਮ ਸਵਾਰਦਾ ਸੀ, ਕਿਸੇ ਦਾ ਭਲਾ ਕਰਦਾ ਸੀ, ਕਿਸੇ ਨਾਲ ਚੰਗਾ ਬੋਲਦਾ ਸੀ, ਕਿਸੇ ਦਾ ਨੁਕਸਾਨ ਨਹੀਂ ਸੀ ਕਰਦਾ। ਇਹ ਸਾਡੇ ਕਰਮ ਨੇ, ਜਿਹੜੇ ਕਰਮ ਹਮੇਸ਼ਾ ਹੀ ਮਨੁੱਖ ਨੂੰ ਜਿਉਂਦਾ ਰੱਖਦੇ ਆ। ਤਾਂ ਸਤਿਗੁਰ ਨੇ ਆਖਿਆ ਸੀ, ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।